ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ, ਅਮਰਾਪੁਰ ਵਾਸਾ ਕਰੋ ਹਰ ਗਿਆ ਬਹੋਰੇ ਬਿੱਤ।
ਹਾਂ, ਕਾਮ ਪਰੇ ਹਰਿ ਸਿਮਰੀਏ, ਇੱਕ ਐਸਾ ਸਿਮਰੋ ਨਿਤ। ਇਸ਼ਾਰਾ ਕਿਹਦੇ ਵੱਲ ਹੈ? ਇਸ਼ਾਰਾ ਦਰੋਪਤਾ ਵੱਲ ਹੈ। ਹਰੀ ਕਹਿੰਦੇ ਨਾ ਕ੍ਰਿਸ਼ਨ ਨੂੰ, ਜਿਵੇਂ ਦਰੋਪਤਾ ਦੀ ਸਾੜੀ ਉਤਾਰ ਰਿਹਾ ਸੀ ਦੁਸ਼ਾਸਨ ਸਭਾ ਵਿੱਚ, ਉਹਨੇ ਹਰ ਦਾ ਸਿਮਰਨ ਕੀਤਾ। ਹਰ ਕ੍ਰਿਸ਼ਨ ਨੂੰ ਕਹਿੰਦੇ, ਉਹਨਾਂ ਨੇ ਹਰ ਦਾ ਕ੍ਰਿਸ਼ਨ ਬਣਾ ਲਿਆ ਨਾ। ਟਾਰਗੇਟ ਦ੍ਰੋਪਦੀ ਹੈ ਇੱਥੇ।
ਕਾਮ ਪਰੇ,
ਕਾਮ ਪਰੇ ਹਰੀ ਸਿਮਰੀਏ। ਕੌਣ ਸਿਮਰੀਏ, ਕਿਹਨੇ ਸਿਮਰੀਏ? ਹਿਸਟਰੀ ਸਾਡੇ ਕੋਲ ਕਿੱਥੇ? ਦ੍ਰੋਪਦੀ ਦੀ ਹਿਸਟਰੀ ਹੈ ਸਾਡੇ ਕੋਲ। ਉਹਨੇ ਸਿਮਰਿਆ ਨਾ, ਕ੍ਰਿਸ਼ਨ ਪ੍ਰਗਟ ਹੋ ਗਿਆ ਨਾ, ਨਾ ਵੀ ਪ੍ਰਗਟ ਹੋਇਆ, ਉਹਦਾ ਕੰਮ ਦਾ ਬਣ ਗਿਆ। ਸਾੜੀ ਤਾਂ ਨਹੀਂ ਮੁੱਕੀ, ਚਲੋ ਉਹ ਤਾਂ ਛੱਡੋ ਮੁੱਕੀ ਕਿ ਨਾ ਮੁੱਕੀ। ਐਸੇ ਸਿਮਰੋ ਨਿਤ, ਜੇ ਉਹ ਸੱਚਾ ਹੈ ਤੁਸੀਂ ਨਿਤ ਐਸਾ ਹੀ ਸਿਮਰੋ ਜਿਵੇਂ ਕਾਮ ਪਰੇ ਤੇ ਸਿਮਰੀਦਾ। ਕਿਉਂਕਿ ਜਦ ਕੰਮ ਪੈ ਜਾਂਦਾ ਨਾ, ਆਦਮੀ ਫਸ ਜਾਂਦਾ, ਫਿਰ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਦਾ। ਜਿੱਡਾ ਕੁ ਬੜਾ ਕੰਮ ਹੁੰਦਾ ਓਡਾ ਕੁ ਮਤਲਬ ਆਦਮੀ ਇੱਕ ਮਨ ਇੱਕ ਚਿੱਤ ਹੁੰਦਾ। ਐਸਾ ਸਿਮਰੋ ਨਿਤ,
ਅਮਰਾਪੁਰ ਵਾਸਾ ਕਰੋ ਹਰ ਗਿਆ ਬਹੋਰੇ ਬਿੱਤ।
ਅਮਰਾਪੁਰ ਵਾਸਾ ਕਰੋ। ਫਿਰ ਉਦੋਂ ਜਿਹੜੀ ਆਪਣੀ ਅਕਲ ਉਹਦੇ ਨਹੀਂ ਕੰਮ ਲੈਂਦਾ ਆਦਮੀ। ਜਿੰਨਾ ਚਿਰ ਆਪਣੀ ਅਕਲ ਤੇ ਕੰਮ ਲੈਂਦਾ ਉਹ ਤ੍ਰਿਕੁਟੀ 'ਚ ਹੁੰਦਾ, ਦਿਮਾਗ 'ਚ। ਦਿਮਾਗ ਨੂੰ ਛੱਡ ਜਾਂਦਾ ਉਦੋਂ ਵੀ ਮੇਰੇ ਵੱਸ ਦੀ ਤਾਂ ਗੱਲ ਹੈ ਨਹੀਂ, ਮੇਰੇ ਵੱਸ ਦੀ ਗੱਲ ਹੈ ਨਹੀਂ, ਮੇਰੀ ਸਮਝ ਤੋਂ ਬਾਹਰ ਹੈ। ਪਰਮੇਸ਼ਰ ਨੂੰ ਕਹਿੰਦਾ ਵੀ ਹੁਣ ਤੂੰ ਕੋਈ ਹੀਲਾ ਕਰ, ਤੇ ਤੂੰ ਤੇ ਆ ਗਿਆ, ਮੈਂ ਛੱਡਤੀ। ਫਿਰ ਅਮਰਾਪੁਰ ਵਾਸਾ ਹੁੰਦਾ ਹੈ, ਹਿਰਦਾ ਅਮਰਾਪੁਰ ਵਾਸਾ ਹੀ ਹੈ। ਜਿਹੜਾ ਸਤਿਗੁਰ ਹੈ, ਜਿਹੜਾ ਮਰਦਾ ਨਹੀਂ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਇਹ ਅਵਿਨਾਸ਼ੀ ਪੁਰਖ ਹੈ। ਜਿੱਥੇ ਅਵਿਨਾਸ਼ੀ ਪੁਰਖ ਰਹਿੰਦਾ ਅਮਰਾਪੁਰ ਜਗ੍ਹਾ ਹੈ। ਇਹਦਾ ਉਹਦਾ ਹਿਰਦਾ ਅਮਰਾਪੁਰ ਹੈ। ਤਾਂ ਅਮਰਾਪੁਰ ਵਾਸਾ ਕਰੋ, ਜੇ ਨਿਤ ਸਿਮਰੇਗਾ ਅਮਰਾਪੁਰ ਵਾਸਾ ਆਪੇ ਹੋ ਜੂ। ਅਮਰਾਪੁਰ ਵਾਸੇ ਤੇ ਬਿਨਾਂ ਸਿਮਰਨ ਹੁੰਦਾ ਹੀ ਨਹੀਂ। ਮਾਲਾ ਵਾਲਿਆਂ ਦਾ ਅਮਰਾਪੁਰ ਵਾਸਾ ਹੋ ਹੀ ਨਹੀਂ ਸਕਦਾ, ਤ੍ਰਿਕੁਟੀ ਵਾਲਿਆਂ ਦਾ ਅਮਰਾਪੁਰ ਵਾਸਾ ਸਮਾਧੀ ਵਾਲਿਆਂ ਦਾ ਹੋ ਹੀ ਨਹੀਂ ਸਕਦਾ। ਤੇ ਅਮਰਾਪੁਰ ਕਿੱਥੇ ਹੋਇਆ ਫਿਰ? ਦਸਮ ਦਵਾਰ ਕਿੱਥੇ ਹੋਇਆ ਫਿਰ?
ਜਦ ਆਦਮੀ ਦੀ ਬੁੱਧੀ ਉਹ ਆਪਣੇ ਕੰਮ ਨਹੀਂ ਕਰਦੀ, ਛੱਡ ਜਾਂਦਾ ਹੈ, ਉਦੋਂ ਵਾਸਾ ਕਿੱਥੇ ਹੁੰਦਾ? ਅਮਰਾਪੁਰ ਵਾਸਾ ਕਰੋ,
ਹਰ ਗਿਆ ਬਹੋਰੈ ਵਿੱਤ।
ਹਰ ਗਿਆ ਬਹੋਰੈ ਬਿੱਤ। ਜਿਹੜਾ ਹਰ ਹੈ, ਜਿਹੜੀ ਤੁਹਾਡੀ ਅਕਲ ਚਲੀ ਗਈ ਨਾ, ਨਾਸ, ਗਿਆਨ ਦਾ ਨਾਸ ਹੋ ਗਿਆ। ਗਿਆਨ ਦਾ ਨਾਸ ਕਿਵੇਂ ਹੋਇਆ? ਪੰਡਤ ਰੋਵੈ ਗਿਆਨ ਗਵਾਏ।
ਗਿਆਨ ਗਵਾਏ।
ਜਿਹਨੇ ਤੁਹਾਨੂੰ ਦੱਸਤਾ ਨਾ ਤ੍ਰਿਕੁਟੀ ਦੇ ਵਿੱਚ ਦਸਮ ਦੁਆਰ ਹੈ, ਉਹਨੇ ਤੁਹਾਡਾ ਗਿਆਨ ਦਾ ਆਪਣਾ ਤਾਂ ਕਰ ਲਿਆ, ਤੁਹਾਡਾ ਵੀ ਕਰਤਾ। ਜਿਹੜੇ ਲੋਕ ਦਿਮਾਗ ਨੂੰ ਦਸਮ ਦੁਆਰ ਮੰਨਦੇ ਨੇ, ਉਹਨਾਂ ਦਾ ਜਿਹੜੀ ਅਕਲ ਹੈ ਨਾ, ਗਿਆਨ ਹੈ, ਉਹਨਾਂ ਦਾ ਗਿਆਨ ਨਾਸ ਹੋ ਚੁੱਕਿਆ। ਹੋਰ ਹੈ ਬਿੱਤ, ਬਿੱਤ ਹੁੰਦਾ ਗਿਆਨ। ਜਿਹੜੀ ਉਹਨਾਂ ਦਾ ਤੱਤ ਗਿਆਨ ਸੀ ਜਾਂ ਵਿਵੇਕ ਸੀ, ਉਹ ਖਤਮ ਹੋ ਚੁੱਕਿਆ, ਨਾਸ ਹੋ ਗਿਆ। ਵਿਦਵਾਨਾਂ ਕੋਲ ਵਿਵੇਕ ਨਹੀਂ ਹੁੰਦਾ, ਤਾਂ ਨਹੀਂ ਹੁੰਦਾ, ਉਹ ਆਪਣੇ ਦਿਮਾਗ ਤੋਂ ਕੰਮ ਲੈਂਦੇ ਨੇ। ਜਿੰਨਾ ਤੁਸੀਂ ਆਪਣੇ ਦਿਮਾਗ ਰਹੋਗੇ, ਓਨਾ ਵਿਵੇਕ ਦੀਪ ਮਲੀਨ ਹੋ ਜਾਂਦਾ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਮਾਇਆ ਦੀ ਜਿਹੜੀ ਸੋਚ ਹਰ ਵਕਤ, ਮਾਇਆ ਦੀ ਚਿੰਤਾ ਹਰ ਵਕਤ, ਮਾਇਆ ਦੀ ਦੌੜ ਹਰ ਵਕਤ ਵਿਵੇਕਹੀਨ ਕਰ ਦਿੰਦੀ ਹੈ। ਸੰਸਾਰ ਵਿਵੇਕਹੀਨ ਕਿਉਂ ਹੈ? ਮਾਇਆ ਦੀ ਦੌੜ ਵਿੱਚ ਹੈ। ਮਾਇਆ ਦੀ ਦੌੜ ਵਿੱਚ ਜਿੰਨੇ ਰਹਿਣਗੇ, ਜਿੰਨਾ ਜ਼ਿਆਦਾ ਚਲੇ ਜਾਓ, ਓਨਾ ਅਕਲ ਦਾ ਨਾਸ ਹੋਈ ਜਾਂਦਾ। ਵਿਨਾਸ਼ ਨੂੰ ਵਿਕਾਸ ਕਹੀ ਜਾਂਦਾ, ਮੌਤ ਨੂੰ ਜ਼ਿੰਦਗੀ ਕਹੀ ਜਾਂਦਾ। ਇਹਨੂੰ ਪੁੱਠਾ ਹੀ ਲੱਗਦਾ ਸਭ ਕੁਝ। ਜੋ ਪੁੱਠੀ ਹੈ ਉਹ ਸਿੱਧੀ ਲੱਗਦੀ ਹੈ, ਸਿੱਧੀ ਹੈ ਪੁੱਠੀ ਲੱਗਦੀ ਹੈ। ਜਿਹਨੂੰ ਵਿਦਿਆ ਕਹਿੰਦਾ ਉਹ ਅਵਿਦਿਆ। ਸਾਰਾ ਕੁਝ ਹੀ ਉਲਟਾ ਹੋ ਜਾਂਦਾ, ਸੰਸਾਰੀਆਂ ਦਾ ਭਗਤਾਂ ਨਾਲ ਉਲਟ ਹੋ ਜਾਂਦਾ। ਜਦੋਂ ਤ੍ਰਿਕੁਟੀ ਨੂੰ ਤੁਸੀਂ ਦਸਮ ਦਵਾਰ ਮੰਨ ਲਿਆ, ਸਭ ਕੁਝ ਉਲਟ ਗਿਆ। ਹਾਂਜੀ,
ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ, ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੈ ਵਿੱਤ।
ਜਿਹੜਾ ਅਮਰਾਪੁਰ ਵਾਸਾ ਹੈ, ਤੂੰ ਜਦ ਤੇ ਹੋ ਗਿਆ, ਇਹ ਗੁਰ ਕੇ ਭਾਣੇ ਹੋ ਗਿਆ। ਹੁਣ ਜੋ ਤੂੰ ਕਰੇ ਉਹ ਠੀਕ ਹੈ, ਮੇਰੇ ਤਾਂ ਵੱਸ ਦੀ ਗੱਲ ਹੈ ਨਹੀਂ। ਇਹ ਤੂੰ ਗੁਰ ਕੇ ਭਾਣੇ ਚੱਲਣ ਨਾਲ, ਭਾਣੇ ਨੂੰ ਖਿੜੇ ਮੱਥੇ ਮੰਨਣ ਨਾਲ ਜੋ ਨੁਕਸਾਨ ਹੋਇਆ ਹੋਇਆ ਬੁੱਧ ਦਾ, ਜੋ ਵਿਵੇਕ ਦਾ ਨੁਕਸਾਨ ਹੋਇਆ ਹੋਇਆ, ਜੋ ਵਿਵੇਕ ਦੀਪ ਮਲੀਨ ਹੋਇਆ, ਸਭ ਠੀਕ ਹੁੰਦਾ। ਵਿੱਤ ਹੁੰਦਾ ਗਿਆਨ, ਵਿਵੇਕ, ਵਿਵੇਕ ਵਾਪਸ ਆ ਜਾਊਗਾ ਤੁਹਾਡੇ ਕੋਲ। ਹਰ ਗਿਆ ਬਹੋਰੈ, ਜੋ ਗਿਆ ਹੋਇਆ ਵਿਵੇਕ ਹੈ, ਬਹੋਰ ਲੈਂਦਾ, ਫੇਰ ਆ ਜਾਂਦਾ, ਤੁਹਾਨੂੰ ਦੇ ਦਿੰਦਾ।
ਵਿੱਤ।
ਬੋਹਰ ਹੁੰਦਾ ਦੁਬਾਰਾ, ਬਹੋਰੇ ਦੁਬਾਰਾ ਆ ਜਾਂਦਾ ਵਿਵੇਕ ਕੋਲ। ਹੁਣ ਤਾਂ ਗਿਆ ਹੋਇਆ ਵਿਵੇਕ ਬੁੱਧ, ਜਿਹੜੀ ਦੀਪ ਮਲੀਨ ਹੋਇਆ ਹੋਇਆ, ਉਹ ਠੀਕ, ਮਲੀਨਤਾ ਦੂਰ ਹੋ ਗਈ, ਵਿਵੇਕ ਫਿਰ ਪ੍ਰਗਟ ਹੋ ਗਿਆ। ਵਿਵੇਕ ਦੀਪ ਤਾਂ ਹੈ ਮਲੀਨ ਹੋਇਆ ਹੋਇਆ, ਮਲੀਨਤਾ ਲਹਿ ਜਾਂਦੀ ਹੈ। ਮਲੀਨਤਾ ਲਹਿੰਦੀ ਆਪਣੇ ਭਾਣੇ ਨਾਲ, ਆਪਣੇ ਦਿਮਾਗ ਤੇ ਵਿਸ਼ਵਾਸ ਕਰਨ ਨਾਲ, ਆਪਣੇ ਅਕਲ ਤੇ ਵਿਸ਼ਵਾਸ ਕਰਨ ਨਾਲ ਵਿਵੇਕ ਦੀਪ ਮਲੀਨ ਹੁੰਦਾ ਹੀ ਚਲਿਆ ਜਾਂਦਾ। ਦੁਨੀਆ ਆਪਣੀ ਆਪਣੀ ਅਕਲ ਤੇ ਵਿਸ਼ਵਾਸ ਕਰਦੀ ਹੈ, ਵਿਵੇਕਹੀਣ ਨੇ ਸਾਰੀ। ਆਪਣੀ ਅਕਲ ਮੁਤਾਬਕ ਚੱਲਣਾ ਵਿਵੇਕਹੀਨਤਾ। ਗੁਰ ਕੇ ਭਾਣੇ ਚੱਲਣਾ, ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਣਾ, ਅੰਤਰਾਤਮਾ ਦੀ ਆਵਾਜ਼ ਤੇ ਵਿਸ਼ਵਾਸ ਕਰਨਾ, ਉਹਦੇ ਅਨੁਸਾਰ ਚੱਲਣਾ, ਤਾਂ ਵਿਵੇਕ ਦੁਬਾਰਾ ਪ੍ਰਗਟ ਹੁੰਦਾ, ਤਾਂ ਮਲੀਨਤਾ ਲਹਿੰਦੀ। ਆਪਣੇ ਅੰਤਰਾਤਮਾ ਤੋਂ ਖਿਲਾਫ ਜਿਹੜੀ ਸਾਡੀ ਸੋਚ ਹੈ, ਅੰਤਰਾਤਮਾ ਤੋਂ ਖਿਲਾਫ ਜਿਹੜੇ ਸਾਡੀ ਐਫਰਟਸ ਹੈ, ਉਹਦੇ ਨਾਲ ਵਿਵੇਕ ਦੀਪ ਮਲੀਨ ਹੋ ਜਾਂਦਾ। ਅਸਲ ਗੱਲ ਵਿੱਚ ਇਹ ਹੈ। ਹਾਂਜੀ।